ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਜਿਹੜੇ ਕਿ 76,000 ਵੋਟਾਂ ਨਾਲ ਜਿੱਤੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਰਿਕਾਰਡ ਤੋੜ ਜਿੱਤ ਕੀਤੀ ਹੈ, 1,97,000। ਹਰਸਿਮਰਤ ਕੌਰ ਬਾਦਲ ਜੀ, ਜਿਹੜੀ ਕਿ 46,000 ਵੋਟਾਂ ਨਾਲ ਜਿੱਤੇ ਆ। ਘੁਬਾਇਆ ਸਾਹਿਬ 3242 ਵੋਟਾਂ ਨਾਲ ਤੇ ਹੋਰ ਇਸ ਤੋਂ ਇਲਾਵਾ ਚੰਨੀ ਜੀ, ਜਿਨ੍ਹਾਂ ਦੀ 1,75,993 ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ। ਸੁੱਖੀ ਰੰਧਾਵਾ ਜੀ 82,861 ਵੋਟਾਂ ਨਾਲ ਜਿੱਤੇ ਨੇ। ਰਾਜਾ ਵੜਿੰਗ ਜੀ 20,942 ਨਾਲ, ਡਾਕਟਰ ਅਮਰ ਸਿੰਘ ਜੀ 34,202 ਵੋਟਾਂ ਨਾਲ ਜਿੱਤੇ। ਸੋ ਫਤਵਾ ਜਿਹੜਾ ਦਿੱਤਾ ਹੈ ਪੰਜਾਬ ਦੇ ਲੋਕਾਂ ਨੇ, ਬਹੁਤ ਵਧੀਆ ਦਿੱਤਾ। ਬੀਜੇਪੀ ਦਾ ਜਿਹੜਾ ਵਾ ਉਹ ਖਾਤਾ ਨਹੀਂ ਖੋਲ੍ਹ ਸਕੀ ਤੇ ਜਿਹੜਾ ਪੰਜਾਬ ਦੀ ਸਰਕਾਰ ਹੈ ਝਾੜੂ ਵਾਲਿਆਂ ਦੀ, ਉਹਦਾ ਵੀ ਕੋਈ ਏਡੇ ਵਧੀਆ ਰਿਜ਼ਲਟ ਨਹੀਂ ਆਏ, ਕਿਉਂਕਿ ਮੁਲਾਜ਼ਮਾਂ ਦੇ ਐਂਟੀ, ਕਿਸਾਨਾਂ ਦੇ ਐਂਟੀ, ਹਰ ਇੱਕ ਵਰਗ ਦੇ ਐਂਟੀ ਹੋਣ ਕਰਕੇ ਜਿਹੜੀ ਹੈ, ਜਿਹੜੀ ਆਪਣੇ ਪੰਜਾਬ ਸਰਕਾਰ ਆ, ਇਹਨੂੰ ਇਹ ਤਿੰਨਾਂ ਤੇ ਹੀ ਸੀਮਿਤ ਰਹਿਣਾ ਪਿਆ। ਸੋ ਬੜੀ ਸੋਚ ਵਿਚਾਰ ਕੇ ਲੋਕਾਂ ਨੇ ਵੋਟਾਂ ਪਾਈਆਂ। ਆਉਣ ਵਾਲੇ ਸਮੇਂ 'ਚ ਵੀ ਲੋਕ ਇਸੇ ਤਰ੍ਹਾਂ ਹੀ ਵੋਟਾਂ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।